ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ ਭਾਈ ਆਦਮ ਜੀ ਨੇ, ਹੇ ਸੋਢੀ ਸੁਲਤਾਨ ਪਾਤਸ਼ਾਹ, ਕਿਰਪਾ ਕਰੋ, ਰਹਿਮਤ ਕਰੋ, ਸਿੱਖ ਦੀ ਸੰਗਤ ਦੇ ਨਾਲ ਸਤਿਗੁਰਾਂ ਦੇ ਦਰ ਦੇ ਉੱਪਰ ਆਇਆ ਸੀ। ਸਿੱਖ ਨੇ ਸਮਝਾਇਆ, ਸਤਿਗੁਰਾਂ ਦੀ ਸੇਵਾ ਦੇ ਵਿੱਚ ਲੱਗ ਜਾਈਏ ਨਾ, ਸਤਿਗੁਰੂ ਨੂੰ ਫਿਰ ਭਾ ਜਾਈਦਾ ਹੈ। ਸੇਵਾ ਕਰਦੇ ਰਹੀਏ, ਕਰਦੇ ਰਹੀਏ, ਲੱਗਾ ਰਹੋ ਮਨ ਲੱਗਾ ਰਹੋ, ਮੇਰਾ ਮੀਂਹ ਵਸਾਵਣ ਵਾਲਾ ਆਪੇ ਉੱਠਸੀ ਮੇਰਾ ਸ਼ਉ। ਇੱਕ ਦਿਨ ਫਿਰ ਮਿਹਰਾਂ ਦਾ ਮੀਂਹ ਪਾ ਦਿੰਦਾ ਹੈ। ਧੰਨ ਬਾਜਾਂ ਵਾਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਆਉਂਦੇ ਹਨ ਅਕਾਲ ਉਸਤਤ ਦੇ ਵਿੱਚ, ਹਾਥੀ ਕੀ ਚਿੰਘਾੜ ਪਲ ਪਹੁੰਚਤ ਪਾਛੈ, ਕੀੜੀ ਕੀ ਪੁਕਾਰ ਪਹਿਲੇ ਹੀ ਸੁਨੀਅਤ ਹੈ। ਕਈ ਸਾਡੇ ਵਰਗਿਆਂ ਦਾ ਸੁਭਾਅ ਹੁੰਦਾ, ਬੜੇ ਅੱਗੇ ਅੱਗੇ ਹੋ ਕੇ ਬਹਿਣਗੇ, ਅੱਗੇ ਅੱਗੇ ਹੋ ਕੇ ਗੱਲ ਕਰਨਗੇ। ਨਹੀਂ ਸਾਧ ਸੰਗਤ ਜੀ, ਸਤਿਗੁਰਾਂ ਨੂੰ ਖਲੋਤੇ ਵੀ ਦਿਸਦੇ ਹਨ, ਬੈਠੇ ਵੀ ਦਿਸਦੇ ਹਨ, ਸਭ ਦਿਸਦੇ ਹਨ। ਆਪਣੇ ਮਨ ਦੇ ਵਿੱਚ ਭਾਵਨਾ ਲੈ ਕੇ ਆਈਏ। ਹਾਥੀ ਦੀ ਚਿੰਘਾੜ ਬਾਅਦ ਵਿੱਚ ਪਹੁੰਚਦੀ ਹੈ, ਕੀੜੀ ਦੀ ਪੁਕਾਰ ਉਹਦੇ ਦਰ ਤੇ ਪਹਿਲਾਂ ਹੀ ਪਹੁੰਚ ਜਾਂਦੀ ਹੈ। ਗੁਰਸਿੱਖ ਨੇ ਸਮਝਾਇਆ, ਆਖਣ ਲੱਗੇ ਸਤਿਗੁਰਾਂ ਦੇ ਘਰ ਦੇ ਵਿੱਚ ਜਾਈਏ, ਪਿਆਰ ਨਾਲ ਸੇਵਾ ਦੇ ਵਿੱਚ ਲੱਗ ਜਾਈਏ। ਸਤਿਗੁਰ ਸਭ ਜਾਣਦੇ ਹਨ, ਸਭ ਦੇ ਦਿਲਾਂ ਦੀਆਂ ਜਾਣਦੇ ਹਨ। ਇੱਕ ਦਿਨ ਸਤਿਗੁਰੂ ਜ਼ਰੂਰ ਬੁਲਾਉਣਗੇ, ਇੱਕ ਦਿਨ ਸਤਿਗੁਰੂ ਜੀ ਜ਼ਰੂਰ ਬਿਧ ਬਣਾਉਣਗੇ। ਇਹਨਾਂ ਨੇ ਸੇਵਾ ਕਰਨੀ ਸ਼ੁਰੂ ਕੀਤੀ। ਘਰ ਦੇ ਵਿੱਚ ਸੰਤਾਨ ਨਹੀਂ ਸੀ, ਦੋ ਲੱਕੜਾਂ ਦੀਆਂ ਪੰਡਾਂ ਲਿਆਉਂਦੇ ਹਨ, ਇੱਕ ਗੁਰੂ ਕੇ ਲੰਗਰ ਦੇ ਵਿੱਚ ਪਾ ਦਿੰਦੇ ਹਨ, ਇੱਕ ਆਪਣਾ ਜਿਹੜਾ ਆਰਜੀ ਘਰ ਬਣਾਇਆ ਹੈ ਉੱਥੇ ਰੱਖ ਲੈਂਦੇ ਹਨ। ਇੱਕ ਦਿਨ ਸਰਦੀ ਦੇ ਮੌਸਮ ਦੇ ਵਿੱਚ ਬਰਸਾਤ ਵੀ ਹੋ ਰਹੀ ਸੀ, ਸੰਗਤਾਂ ਨੂੰ ਅੱਗ ਸਿਕਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਮੌਕਾ ਬਣ ਗਿਆ ਸੀ। ਸਾਡੇ ਵਿਦਵਾਨ ਆਖਦੇ ਹਨ ਵੀ 100 ਸੁਨਿਆਰ ਦੀ, ਇੱਕ ਲੁਹਾਰ ਦੀ। ਕਈ ਵਾਰੀ ਕਈ ਸਾਧਨਾ ਜਿਹੜੀਆਂ ਹਨ ਉਹ ਲੰਬਾ ਸਮਾਂ ਕਰਨੀਆਂ ਪੈਂਦੀਆਂ ਹਨ, ਪਰ ਕਈ ਸਾਧਨਾ ਦਾ ਫਲ ਤਟਫਟ ਹੀ ਮਿਲ ਜਾਂਦਾ ਹੈ, ਉਸੇ ਵਕਤ ਹੀ ਮਿਲ ਜਾਂਦਾ ਹੈ।
ਇਹਨਾਂ ਨੇ ਸਾਧ ਸੰਗਤ ਜੀ ਸੰਗਤਾਂ ਨੂੰ ਅੱਗ ਛਕਾਉਣ ਦੀ ਸੇਵਾ ਕੀਤੀ। ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਜੀ ਪ੍ਰਸੰਨਤਾ ਦੇ ਘਰ ਦੇ ਵਿੱਚ ਆਏ। ਭਾਈ ਆਦਮ ਜੀ ਨੂੰ ਆਪਣੇ ਪਾਸ ਬੁਲਾਇਆ, ਆਖਣ ਲੱਗੇ ਕਿ ਮੰਗ ਲਓ ਜੋ ਕੁਝ ਮੰਗਣਾ ਹੈ। ਭਾਈ ਆਦਮ ਅਤੇ ਇਹਨਾਂ ਦੀ ਧਰਮ ਪਤਨੀ ਨੇ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਹੋਰ ਤਾਂ ਸਭੇ ਵਸਤੂਆਂ ਘਰ ਦੇ ਵਿੱਚ ਹਨ, ਪਰ ਘਰ ਦੇ ਵਿੱਚ ਸੰਤਾਨ ਨਹੀਂ। ਆਪਾਂ ਪੜ੍ਹਦੇ ਹਾਂ ਨਾ ਗੁਰਬਾਣੀ ਦੇ ਵਿੱਚ, ਸਿਫਤੀ ਗੰਢ ਪਵੈ ਦਰਬਾਰ, ਪੁੱਤੀ ਗੰਢ ਪਵੈ ਸੰਸਾਰ। ਪੁੱਤਰਾਂ ਨਾਲ ਧੀਆਂ ਨਾਲ ਵੇਲਾਂ ਵੱਧਦੀਆਂ ਹਨ, ਸੰਸਾਰ ਦੇ ਨਾਲ ਗੰਢ ਪੈਂਦੀ ਹੈ, ਸਾਂਝ ਪੈਂਦੀ ਹੈ। ਸਤਿਗੁਰੂ ਜੀ ਆਖਣ ਲੱਗੇ ਵੀ ਗੱਲ ਇਹ ਹੈ ਵੀ ਤੁਹਾਡੇ ਭਾਗਾਂ ਦੇ ਵਿੱਚ ਲਿਖਿਆ ਹੋਇਆ ਨਹੀਂ ਹੈ। ਇੱਕ ਕਰਮ ਦਾ ਖਾਤਾ ਹੁੰਦਾ ਹੈ, ਇੱਕ ਬਖਸ਼ਿਸ਼ ਦਾ ਖਾਤਾ ਹੁੰਦਾ ਹੈ, ਕਿਰਪਾ ਦਾ ਖਾਤਾ ਹੁੰਦਾ ਹੈ। ਵੈਸੇ ਨਾਮ ਦੋਨਾਂ ਦਾ ਕਰਮ ਹੀ ਹੈ। ਕਰਮਾਂ ਨੂੰ ਵੀ ਕਰਮ ਹੀ ਕਹਿ ਦਿੱਤਾ ਜਾਂਦਾ ਹੈ ਅਤੇ ਮਾਲਕ ਦੀ ਬਖਸ਼ਿਸ਼ ਨੂੰ ਵੀ ਕਰਮ ਹੀ ਕਹਿ ਦਿੱਤਾ ਜਾਂਦਾ ਹੈ, ਕਿਰਪਾ ਹੀ ਕਹਿ ਦਿੱਤਾ ਜਾਂਦਾ ਹੈ। ਆਪਾਂ ਪੜ੍ਹਦੇ ਹਾਂ ਨਾ ਸਤਿਗੁਰਾਂ ਦੇ ਬਚਨ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਮਹਾਰਾਜ ਕਰਮ ਕਰਕੇ ਵਿਛੜੇ ਹਾਂ, ਹੁਣ ਸਾਡੇ ਤੇ ਕਰਮ ਕਰੋ, ਕਿਰਪਾ ਕਰੋ, ਸਾਨੂੰ ਆਪਣੇ ਨਾਲ ਮੇਲ ਲਓ। ਦੋਵੇਂ ਪਾਸੇ ਕਰਮ ਹੀ ਹੈ। ਪਰ ਇੱਕ ਹੁੰਦਾ ਹੈ ਜੋ ਮਨੁੱਖ ਨੇ ਕੀਤੇ ਕਰਮ ਹਨ ਉਹਦੇ ਹਿਸਾਬ ਦੇ ਨਾਲ ਫਲ ਮਿਲਦਾ ਹੈ, ਪਰ ਇੱਕ ਸਾਧ ਸੰਗਤ ਜੀ ਬਖਸ਼ਿਸ਼ ਦਾ ਖਾਤਾ ਹੁੰਦਾ ਹੈ, ਜੋ ਸਾਡੇ ਭਾਗਾਂ ਦੇ ਵਿੱਚ ਨਹੀਂ ਵੀ ਲਿਖਿਆ ਉਹ ਵੀ ਮਿਲ ਜਾਂਦਾ ਹੈ ਜੇ ਸਾਡੀ ਭਾਵਨਾ ਹੋਵੇ ਤਾਂ। ਮੱਥੇ ਦੀਆਂ ਲਕੀਰਾਂ ਸਦਾ ਇੱਕੋ ਜਿਹੀਆਂ ਨਹੀਂ ਰਹਿੰਦੀਆਂ ਹਨ, ਇਹ ਬਦਲ ਜਾਂਦੀਆਂ ਹਨ, ਸਤਿਗੁਰੂ ਜੀ ਬਦਲ ਦਿੰਦੇ ਹਨ।